ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਬਿਆਲੀ ਗਾਵਾਂ ਵਿਕਾਊ, ਵੱਡੀਆਂ ਫਾਰਮ ਨੇ ਵੀਰ ਜੀ, ਬਿਆਲੀ ਗਾਵਾਂ ਵਿਕਾਊ। H F Jersey, Sahiwal, coffee cross, ਐਰਸਰ, ਗਰਲੈਂਡੋ ਆਦ ਹਰ ਤਰ੍ਹਾਂ ਨਸਲ ਦੀਆਂ ਵੀਰੇ ਬਿਆਲੀ ਗਾਵਾਂ ਵਿਕਾਊ। ਹਾਂਜੀ ਵੀਰੇ, ਤੁਸੀਂ ਜਿਹੜੀਆਂ ਗਾਈਆਂ ਖਰੀਦਣੀਆਂ ਨੇ, ਦੁੱਧ ਦੀ ਕਪੈਸਿਟੀ ਵੀਰੇ ਪੰਦਰਾਂ ਅਠਾਰਾਂ ਕਿਲੋ ਤੋਂ ਲੈ ਕੇ ਵੀਰ ਜੀ ਪੰਜਾਹ ਪਚਵੰਜਾ ਲੀਟਰ ਤੱਕ ਦੀ ਵੀਰੇ ਤੁਸੀਂ ਵੈਰਾਈਟੀ ਖਰੀਦ ਸਕਦੇ ਹੋ। ਵੱਡੀਆਂ ਫਾਰਮ ਵਾਲਿਆਂ ਵੀਰੇ ਵੈਦਰ ਕਾਰਡ ਤੁਹਾਨੂੰ ਵੈੜਾਂ ਮਿਲਣਗੀਆਂ। ਹਾਂਜੀ ਵੀਰ ਜੀ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਇਹਦੇ ਵਿੱਚ ਬਿਆਲੀ ਨਗਾਂ ਦੇ ਵਿੱਚ ਵੀਰੇ ਬਾਈ ਨਗ ਤਾਜ਼ੇ ਸੂਏ ਆ, ਵੀਹ ਵੈੜਾਂ ਵੀਰੇ ਸੂਣ ਵਾਲੀਆਂ ਪੰਜ ਚਾਰ ਦਿਨ ਦੇ ਵਿੱਚ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ ਫਾਰਮ। Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲਾ ਦੀ ਸੜਕ ਤੇ ਵੀਰੇ ਆਪਣਾ ਫਾਰਮ ਆਊਗਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਇੱਕ ਤਿੰਨ ਨੌਂ ਚੌਂ ਚਾਰ, ਬਾਹਠ ਅੱਠ ਸੌ ਸੱਤ ਇੱਕ ਤਿੰਨ ਨੌਂ ਚੌਂ ਚਾਰ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਸਾਡੀ ਵੀਰ ਨੂੰ ਲੋਕੇਸ਼ਨ ਆਟੋਮੈਟਿਕ ਚਲੀ ਜਾਊਗੀ। ਉਹ ਵੀਰੇ ਟੱਚ ਕਰ ਲਵੇ, ਉਹ ਇੱਕ ਮਿੰਟ ਬਾਅਦ ਖੋਲਿਆ ਵੀਰ ਨੂੰ ਸਿੱਧੀ ਫਾਰਮ ਤੇ ਲੈ ਕੇ ਆਊਗੀ। WhatsApp ਦੇ ਉੱਪਰ ਵੀਰੇ ਹੈਲੋ ਕਰਨ ਤੇ ਲੋਕੇਸ਼ਨ ਆਊਗੀ। ਜਿਹੜਾ ਬਾਈ ਜੀ ਲਾਟ ਵੇਚਣਾਗਾ, ਇਹਦੀ ਤਰੀਕ ਨੋਟ ਕਰ ਲਓ ਵੀਰੇ ਪੱਚੀ, ਅੱਜ ਦੀ ਆਪਾਂ ਵੀਡੀਓ ਬਣਾ ਤੇਈ ਤਰੀਕ ਨੂੰ ਸ਼ਾਮੀ ਬਣਾਉਣੇ ਆ। ਕੱਲ ਨੂੰ ਵੀਰੇ ਚੌਵੀ ਤਰੀਕ ਨੂੰ ਇਹ ਮਾਲ ਰੈਸਟ ਕਰੂਗਾ। ਪੱਚੀ ਤਰੀਕ ਵੀਰੇ ਵੇਚਾਂਗੇ ਆਪਾਂ ਮਾਲ। ਪੱਚੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰ ਜੀ, ਦਿਨ ਬੁੱਧਵਾਰ ਬਣਦਾ। ਪੱਚੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰ ਜੀ, ਦਿਨ ਬੁੱਧਵਾਰ ਬਣਦਾ, ਜਾਣੀ ਦੀ ਪਰਸੋਂ ਨੂੰ। ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਵੇਰ ਅੱਠ ਵਜੇ ਸੌਦੇ ਚਾਲੂ ਕਰਾਂਗੇ, ਦੁਪਹਿਰ ਦੇ ਇੱਕ ਵਜੇ ਤੱਕ ਚੱਲਣਗੇ। ਕੱਲਾ ਕੱਲਾ ਕਰਕੇ ਬਾਈ ਜੀ ਨਗ ਵੇਚਾਂਗੇ। ਤੇ ਤੋਰੋ ਵੀਰ ਜੀ, ਉਦੋਂ ਅੱਗੇ ਵੀਰੇ ਆਸਾ ਤੁਹਾਨੂੰ ਮੋਟਾ ਮੋਟਾ ਦੱਸ ਦਿਆਂਗੇ ਬਾਈ ਜੀ। ਆਹ ਵੀ ਜਰਸੀ ਨਾਲ ਹੀ ਤੋਰ ਦਿਓ ਵੱਡੀ ਵੀ। ਇਹ ਵੀਰੇ ਇੱਕ ਨਾਰਮਲ ਜਰਸੀ ਆ ਗਈ ਹੈ ਤਾਂ ਉਦਾਂ ਵੀਰੇ ਪੰਜਾਬ ਵਾਲੀ ਆ, ਜਾਣੀ ਕਿ ਸਤਾਰਾਂ ਅਠਾਰਾਂ ਕਿਲੋ ਬਾਈ ਜੀ ਦੁੱਧ ਦੇਣਾ ਇਹਨੇ। ਦੂਜਾ ਸੂਆ ਸੂਣਾ ਕਰਮ ਵਾਲੀ ਨੇ, ਇੱਕ ਹਫ਼ਤੇ ਵਿੱਚ ਵੀਰੇ ਬੱਚਾ ਧਰੂਗੀ, ਇੱਕ ਹਫ਼ਤੇ ਵਿੱਚ ਬੱਚਾ ਧਰੂ। ਉਦੋਂ ਅੱਗੇ ਵੀਰੇ ਚਾਰ ਦੰਦ ਬੱਚਾ ਆ ਗਿਆ। ਰੋਕੋ ਬੂਟੇ ਵੀਰ। ਇਹ ਬੱਚਾ ਵੀਰੇ ਆ ਗਿਆ ਉਹ ਚੈਂਪੀਅਨ ਬੱਚਾ ਫਾਰਮ ਵਾਲਾ ਬਾਈ ਜੀ, ਚਾਰ ਦੰਦ ਦਾ। ਦੇਖੋ ਵੀਰੇ, ਚਾਹੇ ਕੌਲੀ 'ਚ ਪਾਣੀ ਪਿਆ ਲਓ, ਇੰਨਾ ਛੋਟਾ ਬੱਚਾ ਤੇ ਮੱਥੇ 'ਚ ਟੋਆ ਬਾਈ ਜੀ ਬੋਦੀ ਵਾਲੀ। ਤੋਰ ਦਿਓ। ਇਹ ਵੀਰੇ ਵੱਡੇ ਕੱਦ ਦੇ ਵਿੱਚ ਜਰਸੀ ਆ ਗਈ ਬਾਈ ਜੀ, ਮੂੰਹੋਂ ਚਾਰ ਦੰਦ ਦਾ ਵੀਰੇ, ਬਾਰਾਂ ਦਿਨ ਦਾ ਟਾਈਮ ਬਾਕੀ ਹੈਗਾ ਤੇ ਫਾਰਮ ਦੇ ਵਿੱਚੋਂ ਵੀਰੇ ਖੁੱਲੀ ਆਈ ਆ। ਵੈਦਰ ਕਾਰਡ ਦੇਵਾਂਗੇ ਵੀਰੇ ਇਹਦਾ ਤੁਹਾਨੂੰ ਰਿਕਾਰਡ ਬਾਈ ਜੀ ਤਿੰਨ ਪੀੜ੍ਹੀਆਂ ਦਾ ਦੇਵਾਂਗੇ। ਜਿਵੇਂ ਉਹ ਬੱਚਾ ਵੀਰੇ ਉਹ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲਾ ਹੈਗਾਗਾ ਤੇ ਇਹ ਬੱਚਾ ਵੀਰੇ ਯਾਨੀ ਕਿ ਤੀਹ ਲੀਟਰ ਤੋਂ ਪਲੱਸ ਵਾਲਾ। ਸਾਡੇ ਫਾਰਮ ਤੇ ਸੂਪੀ ਵੀਰੇ, ਸਾਡੇ ਨਾਲ ਕੋਈ ਵੀ ਵੀਰ ਸਾਈ ਲਾ ਸਕਦਾਗਾ। ਅਸੀਂ ਆਪਦੇ ਫਾਰਮ ਤੇ ਵੀਰ ਜੀ ਇਹਦਾ ਯਾਨੀ ਤੀਹ ਲੀਟਰ ਤੋਂ ਪਲੱਸ ਚਵਾ ਕੇ ਦੇ ਸਕਦੇ ਆ ਜੀ।
ਸੋ ਵੀਰੇ, ਤੁਸੀਂ ਦੁੱਧ ਵੀ ਲੈਣਾ ਹੀ ਲੈਣਾ, ਨਾਲ ਪਲੱਸ ਤੁਹਾਨੂੰ ਬਰੀਡ ਮਿਲੂ ਇਹਦੇ ਵਿੱਚ। ਇੰਨੇ ਕੱਦ ਕਾਠ ਵਾਲੀ ਜਰਸੀ, ਚਾਹੇ ਫੀਤਾ ਲੈ ਕੇ ਕੱਦ ਮਿਲਣੇ, ਇਹਦੇ ਨਾਲ ਦੀ ਮੈਚ ਕਰਨ, ਜਿਵੇਂ ਮਾਂ ਕਹਿੰਦੀ ਹੁੰਦੀ ਮੇਰੇ ਪੁੱਤ ਨਾਲ ਦਾ ਹੋਰ ਪੁੱਤ ਹੈ ਨਹੀਂ, ਉਹ ਸੱਚੀ ਵਾਕਈ ਨਹੀਂ ਹੁੰਦਾ। ਇਹਦੇ ਨਾਲ ਦੀ ਜਰਸੀ ਤੁਹਾਨੂੰ ਪੰਜਾਬ ਦੇ ਵਿੱਚ ਬਹੁਤ ਘੱਟ ਮਿਲਣਗੀਆਂ। ਜਿਹੜੇ ਵੀਰੇ ਕਹਿੰਦੇ ਬਰੀਡ ਤੇ ਕੰਮ ਕਰਨਾ, ਸਾਨੂੰ ਕੁਆਲਿਟੀ ਨਾਲ ਮੇਨਟੇਨ ਕਰਨੀ ਆ, ਉਹ ਇਸ ਵਹਿੜ ਦੇ ਉੱਪਰ ਤੁਹਾਨੂੰ ਕੁਆਲਿਟੀ ਮਿਲੂਗੀ, ਨਾਲੇ ਦੁੱਧ ਮਿਲੂ ਪਲੱਸ। ਅੱਗੇ ਗੱਲ ਕਰਦੇ ਆਪਾਂ ਐਚ ਐਫ ਬਾਰੇ। ਇਹਦੇ ਬਾਈ ਜੀ ਦੰਦੋਂ ਕਿਵੇਂ ਆ ਵੱਛੀ ਇਹ?
ਵੀਰ ਜੀ, ਇਹ ਦੰਦੋਂ ਬਿਲਕੁਲ ਖੀਰੀ ਆ, ਇਹਦੀ ਹਜੇ ਇੱਕੀ ਮਹੀਨੇ ਦੀ ਏਜ ਆ।
ਠੀਕ ਹੈ, ਦੋ ਸਾਲ ਦੀ ਹੋਈ ਨਹੀਂ।
ਇਹਨੇ ਵੀਰੇ ਜਨਮ ਹੀ ਛੋਟੇ ਤੋਂ ਫਾਰਮ 'ਚ ਲਿਆ ਬਾਈ ਜੀ, ਤੇ ਉੱਥੋਂ ਇਹਦੇ ਜਿਹੜਾ ਗਲ ਦੇ ਵਿੱਚ ਵੀਰ ਜੀ ਪਟਾ ਪਾਇਆ, ਅਸੀਂ ਪਾਇਆਗਾ ਜਾਣੀ ਦੀ ਪਰਸੋਂ।
ਤੇ ਵੀਰ ਮੇਰਾ ਇਹ ਇੱਕੀ ਮਹੀਨੇ ਦਾ ਖੀਰਾ ਬੱਚਾ ਦੇਖ ਸਕਦੇ ਹੋ, ਮੂੰਹ ਤੇ ਕੈਮਰਾ ਮਰਵਾ ਦਿਓ ਜੀ, ਬਿਲਕੁਲ ਨਿੱਕਾ ਕੰਨ, ਛੋਟਾ ਮੂੰਹ ਵੀਰ ਜੀ। ਇਹ ਜਾਣੀ ਦੀ ਜਿਹੜੇ ਵੀਰ ਨੇ ਜਾਣੀ ਬਰੀਡ ਤੇ ਕੰਮ ਕਰਨਾ, ਉਹ ਵੀਰੇ ਨੂੰ ਲਿਜਾ ਸਕਦਾਗਾ। ਇਹਦੇ ਵੀਰੇ ਟੌਪ ਦਾ ਸੀਮਨ ਲੱਗਿਆਗਾ। ਜਿਹੜੇ ਆਪਣੇ ਬਿਆਲੀ ਨਗ ਇਹਦੇ ਵਿੱਚੋਂ ਵੀਰੇ ਸਤਾਈ ਨਗਾਂ ਦਾ ਆਪਾਂ ਨੂੰ ਬਾਇਓ ਡਾਟਾ ਮੂਹਰੋਂ ਲਿਖਤੀ ਰੂਪ ਦੇ ਵਿੱਚ ਮਿਲਿਆਗਾ ਤੇ ਲਿਖਤੀ ਰੂਪ ਦੇ ਵਿੱਚ ਵੀਰ ਜੀ ਆਪਾਂ ਉਹ ਦੇਵਾਂਗੇ ਸਤਾਈ ਨਗਾਂ ਦਾ। ਬਾਕੀ ਜਿਹੜਾ ਦੂਜੇ ਮਾਲ ਦਾ ਆਪਣੇ ਕੋਲ ਬਾਇਓ ਡਾਟਾ ਹੈ ਨਹੀਂਗਾ ਵੀਰੇ, ਉਹਨਾਂ ਹੈ ਨਹੀਂਗਾ। ਜਿਵੇਂ ਤੁਸੀਂ ਤੁਹਾਨੂੰ ਦਿਖਾਉਣੇ ਆ ਵੀਰੇ, ਐਚ ਐਫ ਆ ਗਈ ਆ, ਜਰਸੀ ਤੇ ਮਰਵਾ ਲਓ ਵੀਰੇ, ਦੇਖੋ ਦਾ ਦਿਨ ਪਰ ਰਾਤ ਦਾ ਬੱਟਾ ਜੀ।
ਜਰਸੀ ਐਚ ਐਫ ਦੇ ਨਾਲ ਮੈਚ ਕਰਦੀ ਪਈ ਆ।
ਹਾਂਜੀ, ਇਹ ਦੇਖੋ ਵੱਡੀ ਐਚ ਐਫ ਨੂੰ ਵੀਰੇ, ਆਹ ਜਰਸੀ ਨਾਰਮਲ ਆ ਗਈ, ਉਹ ਵੱਡੀ ਆ ਗਈ ਵੀਰੇ। ਹਾਂ, ਇਹ ਵੀ ਜਾਣੀ ਪੰਜਾਬ ਵਾਲੀਆਂ ਗੀਆਂ, ਆਮ ਆ ਮਿਲਦੀਆਂ ਆਪਣੇ ਪਿੰਡਾਂ ਚੋਂ ਵੀਰੇ।
ਠੀਕ ਹੈ,
ਆਹ ਜਰਸੀ ਬਹੁਤ ਟਾਈਮ ਹੀ ਘੱਟ ਮਿਲਦੀ ਆ, ਜਿਹੜੇ ਵੀਰ ਨੇ ਜਾਂ ਜਰਸੀ ਦਾ ਸ਼ੌਂਕੀ ਆ ਲੈ ਜੇ ਵੀਰੇ, ਨਜ਼ਾਰੇ ਲਿਆ ਦੂਗੀ। ਜ਼ਿਆਦਾ ਟਾਈਮ ਵੀਰੇ ਆਪਾਂ ਜਾਣੀ ਸੰਘਰਸ਼ ਨਹੀਂ ਕਰਨਾ ਪੈਣਾ ਵੀਰ ਨੂੰ। ਲਿਆਓ ਵੀਰੇ। ਬਾਕੀ ਵੀਰ ਜੀ ਇਹ ਆ ਗਈ ਵੀਰੇ ਬੈੜ ਦੂਜਾ ਸੂਆ, ਤਕਰੀਬਨ ਬਾਰਾਂ ਤੇਰਾਂ ਦਿਨ ਦੀ ਕੱਚੀ ਆ। ਇਹ ਉਨਤਾਲੀ ਨੰਬਰ ਆ ਗਈ ਵੀਰੇ ਟੈਕ। ਤਕਰੀਬਨ ਵੀਰੇ ਸਾਰਾ ਵੱਡਾ ਮਾਲ ਹੀ ਆ, ਫਾਰਮ ਵਾਲਾ ਮਾਲ ਹੈਗਾਗਾ, ਯਾਨੀ ਜ਼ਿਆਦੇ ਆਪਣੇ ਕੋਲੇ ਵੀਰੇ ਪੱਚੀ ਛੱਬੀ ਕਿਲੋ ਤੋਂ ਚੱਲ ਕੇ ਵੀਰ ਜੀ ਪੰਜਾਹ ਲੀਟਰ ਤੱਕ ਵਾਲਾ ਵੀਰੇ ਮਾਲ ਖੁੱਲਾ ਹੈਗਾ ਇੱਕ ਯਾਰ ਪ੍ਰਮਾਤਮਾ ਦੀ ਕਿਰਪਾ ਸਦਕਾ। ਯਾਨੀ ਦੀ ਇੱਕ ਯਾਰ ਵੀਰੇ ਮਾਲ ਉਹ ਖਰੀਦਿਆਗਾ, ਜਿਆਦੇ ਵੀਰੇ ਟਾਈਮ ਲਾ ਕੇ ਮਾਲ ਖਰੀਦਿਆਗਾ। ਕੱਲੀ ਕੱਲੀ ਗਊ ਵੀਰ ਜੀ ਪੰਜ ਮਿੰਟਾਂ ਮਿੰਟਾਂ ਦੇ ਵਿੱਚ ਗਊ ਵਿਕੂਗੀ। ਪੰਜ ਮਿੰਟਾਂ 'ਚ ਵੀਰੇ ਉਹ ਵਿਕੂਗੀ ਜਿਹੜੀ ਆਪਣੀ ਚੰਗੀ ਸੋਚ ਨਾਲ ਖਰੀਦੀ ਹੋਊਗੀ, ਸਮਾਂ ਲਾ ਕੇ ਖਰੀਦੀ ਹੋਊ, ਕਸਾਈ ਨਾਲ ਖਰੀਦੀ ਹੋਊਗੀ ਵੀਰੇ। ਸਿਆਣਿਆਂ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਵੀਰ ਜੀ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ। ਇਹ ਉਹ ਮਾਲ ਖਰੀਦਿਆ ਵਾ ਵੀਰੇ। ਲਿਆਓ ਵੀਰ ਜੀ। ਬਾਕੀ ਵੀਰੇ ਰੇਟ ਦੀ ਆਪਾਂ ਤੁਹਾਨੂੰ ਦੱਸ ਦਈਏ ਵੀਰ ਜੀ, ਆਪਣਾ ਸੱਠ ਹਜ਼ਾਰ ਤੋਂ ਵੀਰੇ ਰੇਟ ਚੱਲ ਪੈਂਦਾ, ਉਦਾਂ ਪੰਜਾਹ ਤੋਂ ਚੱਲ ਪੈਂਦਾ, ਤਿੰਨ ਕੁ ਸੌ ਹੀ ਆ ਸੱਠ ਤੋਂ ਥੱਲੇ।
ਠੀਕ ਹੈ,
ਬਾਕੀ ਵੀਰੇ ਸੱਠ ਤੋਂ ਚੱਲ ਕੇ ਲੱਖ ਤੱਕ ਜਾਂਦਾ ਵੀਰ ਜੀ, ਤੇ ਤਕਰੀਬਨ ਵੀਰੇ ਸੱਤ ਅੱਠ ਸੌਦੇ ਆਪਣੇ ਕੋਲੇ ਲੱਖ ਤੋਂ ਬਾਹਰ ਆ ਗਏ। ਜਿਹੜਾ ਜਾਨੀ ਆਪਣਾ ਸੱਠ ਤੋਂ ਲੱਖ ਦਾ ਭਾਗ ਆ ਵੀਰੇ, ਇਹਦੇ ਵਿੱਚ ਅਠਾਰਾਂ ਉੱਨੀ ਲੀਟਰ ਤੋਂ ਲੈ ਕੇ ਪੈਂਤੀ ਛੱਤੀ ਕਿਲੋ ਤੱਕ ਬੈੜ ਮਿਲੂਗੀ। ਜਿਹੜੀ ਇਦੋਂ ਬਾਹਰ ਆ ਬਾਈ ਜੀ, ਉਹ ਲੱਖ ਤੋਂ ਬਾਹਰ ਜਾਣਾ ਪਊਗਾ, ਉਹ ਸੱਤ ਅੱਠ ਸੌਦੇ ਹੈਗੇ ਨੇ। ਜਿਵੇਂ ਇਹ ਨਾਗਾ ਵੀਰ ਜੀ, ਸਿਆਣਿਆਂ ਦੀ ਕਹਾਵਤ ਆ ਵੀ ਵੀਰੇ ਜਿਹੜੇ ਲਾਲ ਆ ਉਹ ਤਾਂ ਰੂੜੀਆਂ 'ਚ ਲੱਗਦੇ ਆ।
ਠੀਕ ਹੈ।
ਇਹ ਕੋਈ ਵੀਰੇ ਆਪਾਂ ਵਿੱਚ ਕਹਿੰਦੇ ਵੀਰ ਵੀ ਇੱਥੇ ਬਿਊਟੀ ਪਾਰਲਰ ਆ, ਦੇਖੋ ਵੀਰੇ ਇਹ ਨਾਗਾ ਬਾਈ ਜੀ ਗਾਂ ਦਾ ਪੁੱਤ ਆ, ਤੀਹ ਨੰਬਰ ਟੈਗ ਆ। ਇਹਨੇ ਵੀਰੇ ਲਿਬੜੀ ਤਿਬੜੀ ਨੇ ਵੀ ਪੰਜ ਮਿੰਟ ਦੇ ਵਿੱਚ ਵਿਕ ਜਾਣਾ, ਕਿਉਂਕਿ ਇਹਦੇ ਵੀਰੇ ਅੰਗ ਵਿਕਣਗੇ।
ਬਰੀਡ ਹੈ ਇਹਨਾਂ ਦੇ ਵਿੱਚ।
ਹਾਂਜੀ,
ਜਿਹੜੇ ਲੱਖ ਤੋਂ ਬਾਹਰ ਲੱਖ ਦੇ ਨੇੜੇ ਜਾ ਕੇ ਵੀ ਬੰਦੇ ਪੈਸੇ ਲਾਉਂਦੇ ਆ, ਆਮ ਤੌਰ ਤੇ ਲੱਖ ਤੇ ਵੀਰ ਜਾ ਕੇ ਕੱਲੀ ਗਾਂ ਦੇਖਣ ਜਾਂਦੇ ਆ, ਉੱਥੇ ਗੁੰਮਰਾਹ ਹੋਏ ਇੱਕ ਗਾਂ ਲੈ ਆਉਂਦੇ ਆ। ਅਗਲਾ ਕਹਿੰਦਾ ਗੱਡੀ ਦਾ ਤੇਲ ਮੱਚਿਆ, ਹੁਣ ਆਪਾਂ ਖਾਲੀ ਕਾਹਨੂੰ ਮੁੜਨਾਗਾ।
ਕਾਹਨੂੰ ਵਿੱਚ ਵੀਰ ਦੇਖੋ, ਵਿੱਚ ਫਾਰਮਾਂ ਦੇ ਵਿੱਚ ਜ਼ਿਆਦਾ ਚਲੋ ਆਪਾਂ ਐ ਨਹੀਂ ਕਹਿੰਦੇਗੇ ਚਾਰ ਲੱਖ ਪੰਜ ਲੱਖ ਵੀਰੇ ਛੇ ਲੱਖ ਗਊ ਦਾ ਵੀਰੇ ਰੇਟ ਕਰ ਲੈਂਦੇ ਆ। ਵੀ ਵੀਰ ਕਹਿੰਦਾ ਵੀਰੇ ਸਾਨੂੰ ਸਿਰੇ ਦੀ ਚਾਹੀਦੀ, ਉੱਥੇ ਵੀਰਾਂ ਨੂੰ ਗੁੰਮਰਾਹ ਕਰਦੇ ਆ ਵੀ ਬਰੀਡ ਤੇ ਕੰਮ ਕਰਨਾ। ਉੱਥੇ ਫਿਰ ਵੀਰ ਝਾਂਸੇ ਚ ਆ ਕੇ ਦੋ ਲੱਖ ਢਾਈ ਲੱਖ ਤਿੰਨ ਲੱਖ ਤੱਕ ਲਾਉਂਦੇ ਆ ਵੀਰੇ, ਉਹ ਸਿਰਫ ਇੱਕ ਠੱਗੀ ਦਾ ਮਸਾਲਾ ਹੁੰਦਾਗਾ। ਬਰੀਡ ਤੇ ਵੀ ਬਾਈ ਜੀ ਕੰਮ ਕਰਨਾ, ਸਾਡੇ ਨਾਲ ਸਾਈ ਲਾਉਣ, ਤੇ ਡੇਢ ਤੋਂ ਲੈ ਕੇ ਇੱਕ ਸੱਤਰ ਪਝੱਤਰ ਦੇ ਵਿੱਚ ਵੀਰੇ ਮਾਲ ਦੇਵਾਂਗੇ। ਪੰਜਾਹ ਲੀਟਰ ਦੁੱਧ ਬਾਈ ਜੀ ਤੋਲ ਕੇ ਦੇਵਾਂਗੇ ਕੰਡੇ ਤੇ।
ਇਹ ਜਿਹੇ ਬਹਿੜਾ ਆਮ ਤੌਰ ਤੇ ਨਾ ਬਹਿੜਾਂ ਦਾ ਭਾਅ ਚਾਰ ਪੰਜ ਲੱਖ ਆ ਜਾਂਦਾ।
ਕਰਦੇ ਆ ਬਾਈ ਜੀ, ਇਹ ਅਸੀਂ ਤੁਹਾਨੂੰ ਭਾਅ ਦੇ ਵਿੱਚ ਦੇਵਾਂਗੇ। ਤਕਰੀਬਨ ਵੀਰੇ ਚਾਲੀ ਲੀਟਰ ਤੋਂ ਬਾਹਰ ਵਾਲੇ ਸਾਡੇ ਕੋਲ ਸੱਤ ਨਾਗ ਇੱਕ ਯਾਰ।
ਇੱਕ ਗੱਲ ਤੁਹਾਡੀ ਵਿਚਾਲੇ, ਜਿਵੇਂ ਵੱਡੀਆਂ ਵਹਿੜਾਂ ਆਪਾਂ ਦੇਖੀ ਜਾਂਦੇ ਆ, ਜੋ ਡਾਇਰੈਕਟ ਫਾਰਮਰ ਫਾਰਮ ਦੇ ਕੋਲੇ ਜਾਂਦਾ, ਇਹੋ ਜਿਹੀ ਗਾਂ ਦਾ ਮੁੱਲ ਚਾਰ ਲੱਖ ਕਰ ਦਿੰਦੇ, ਉਹਦੇ ਪਿੱਛੇ ਕਾਰਨ ਹੁੰਦਾ ਇੱਕ।
ਹਾਂਜੀ
ਉਹ ਅਗਲਾ ਕਹਿੰਦਾ ਇਹਨਾਂ ਨੇ ਪੈਸੇ ਨਹੀਂ ਲਾਉਣੇ, ਉਹ ਸੁਣ ਕੇ ਆ ਜਾਂਦੇ।
ਹਾਂਜੀ
ਤੁਸੀਂ ਜਦੋਂ ਲੈਣ ਜਾਂਦੇ ਆ, ਤੁਹਾਨੂੰ ਵਪਾਰੀ ਰਾਹ ਦਿੰਦਾ ਵੀ ਇਹਨੇ ਲੈਣੀ ਹੈ, ਤਾਂ ਕਰਕੇ ਰੇਟ ਜੈਨੂਅਨ ਬਣ ਜਾਂਦਾ।
ਵੀਰੇ, ਸਾਨੂੰ ਜਾਣੀ ਵਪਾਰੀ ਵੀਰਾਂ ਜਿਹੜੇ ਪੱਕੇ ਉਹਨਾਂ ਨੂੰ ਫਾਰਮਰ ਵੀਰੇ ਛੇਤੀ ਜਾਣੀ ਮਾਲ ਦਿੰਦੇ ਆ, ਕਿਉਂਕਿ ਉਹ ਆਮ ਵੀਰਾਂ ਨੂੰ ਫਾਰਮ ਦੇ ਵਿੱਚ ਨਹੀਂ ਐਂਟਰ ਹੋਣ ਦਿੰਦੇ, ਉਹਨੂੰ ਪਤਾ ਹੁੰਦਾ ਵੀ ਉਹਨਾਂ ਨੇ ਨਹੀਂ ਲੈਣਾ, ਤੇ ਇਸ ਕਰਕੇ ਵੀਰੇ ਮਾਲ ਵੀ ਭਾਅ ਚ ਵੱਜ ਜਾਂਦਾ ਤੇ ਪਿੰਡਾਂ 'ਚ ਲਿੰਕ ਹੁੰਦੇ ਆ, ਕਿਉਂਕਿ ਦਲਾਲ ਵੀਰਾਂ ਨੂੰ ਚਲੋ ਦਲਾਲੀ ਵਧੀਆ ਦਿੰਨੇ ਆ, ਤੇ ਉਹਦੇ ਨਾਲ ਵੀ ਵੀਰੇ ਮਾਲ ਭਾਅ ਚ ਵੱਜ ਜਾਂਦਾਗਾ।
ਹਾਂ, ਉਹ ਗੱਲ ਆ, ਪਚੋਲੀਏ ਬਿਨਾਂ ਰਿਸ਼ਤਾ ਸਿਰੇ ਨਹੀਂ ਚੜਦਾ।
ਨਹੀਂ ਚੜਦਾ ਵੀਰੇ, ਕਿਉਂਕਿ ਜਦੋਂ ਆਪਾਂ ਦਲਾਲ ਨੂੰ ਦਲਾਲੀ ਖੁਸ਼ ਹੋ ਕੇ ਦੇਵਾਂਗੇ, ਲਓ ਤੋਰੋ ਬਾਈ ਜੀ, ਤੇ ਦਲਾਲੀ ਵੀਰੇ ਖੁਸ਼ ਹੋ ਕੇ ਦੇਵਾਂਗੇ, ਉਹਨੇ ਮਾਲ ਵੀ ਵੀਰੇ ਆਪਾਂ ਨੂੰ ਪੰਦਰਾਂ ਹਜ਼ਾਰ ਮੰਦਾ ਲੈ ਜਾਣਾਗਾ। ਉਹ ਫਿਰ ਇਸ ਕਰਕੇ ਵੀਰੇ ਮਾਲ ਜਾਣੀ ਸਾਡੇ ਕੋਲੇ ਪੰਦਰਾਂ ਤੋਂ ਵੀਹ ਹਜ਼ਾਰ ਦਾ ਵੀਰੇ ਰੇਟ ਘੱਟ ਹੁੰਦਾਗਾ। ਉਹ ਸਾਡੇ ਕਹਿਣ ਦੀ ਵੀਰੇ ਗੱਲ ਨਹੀਂ ਹੈਗੀਗੀ। ਜਿਹੜੇ ਵੀਰ ਆਪਣੇ ਫਾਰਮ ਤੇ ਬਾਈ ਜੀ ਆਉਂਦੇ ਆ, ਉਹ ਆਪਦੇ ਮੂੰਹੋਂ ਮੰਨਦੇ ਆ। ਜਿਹੜੇ ਵੀਰ ਨੇ ਵੀ ਸਾਡੇ ਫਾਰਮ ਤੇ ਆਉਣਾ ਵੀਰੇ, ਕੱਲ ਦਾ ਦਿਨ ਤੁਹਾਡੇ ਕੋਲੇ ਹੈਗਾ, ਤੁਸੀਂ ਬਾਹਰੋਂ ਆਪਦਾ ਰੇਟ ਪਤਾ ਕਰ ਲਓ। ਕੱਲੇ ਕੱਲੇ ਨਗ ਦੇ ਵਿੱਚ ਬਾਈ ਜੀ ਤੁਹਾਨੂੰ ਪੰਦਰਾਂ ਤੋਂ ਵੀਹ ਹਜ਼ਾਰ ਦਾ ਵੀਰੇ ਬੱਟਾ ਮਿਲੂ ਦੇਖਣ ਨੂੰ। ਇਹ ਸਾਡੀਆਂ ਕਹਿਣ ਦੀਆਂ ਗੱਲਾਂ ਨਹੀਂ ਵੀਰੇ, ਹਕੀਕਤ ਆ ਗਈ। ਜਦੋਂ Chhiniwal Kalan Dairy Farm ਤੇ ਆਉਂਗੇ ਬਾਈ ਜੀ, ਤੁਹਾਨੂੰ ਉਦੋਂ ਰਿਜ਼ਲਟ ਮਿਲੂਗਾ ਜੀ।
ਇਹ ਗੱਲ ਉਹ ਆ ਗਈ ਜਿਵੇਂ ਕਹਿੰਦੇ ਵੀ ਵਿੱਚ ਬੰਦੇ ਕਹਿੰਦੇ ਨਾਮ ਬਣ ਗਿਆ, ਅੱਛਾ ਗ੍ਰਾਹਕ ਆਵੇ ਸਾਡੇ ਕੋਲ ਦੋ ਢਾਈ ਲੱਖ ਲਾਉਣ ਵਾਲਾ ਆਵੇ। ਹੁਣ ਤੁਹਾਡੇ ਕੋਲ ਇਹ ਗੱਲ ਮੰਨ ਕੇ ਚੱਲੋ, ਜੇ ਮਰਸੀਡੀ ਗੱਡੀ ਲੈ ਲਈ, ਫਿਰ ਸਾਈਕਲ ਵਾਲੇ ਲਈ ਲੋਕ ਝੱਕ ਨੂੰ ਹਟ ਜਾਂਦੇ ਆ।
ਹਾਂਜੀ
ਮਰਸੀਡੀ 'ਚ ਬਹਿ ਕੇ ਆਪਾਂ ਨਿਗਾਹ ਸਾਈਕਲ ਵਾਲੇ ਦੀ ਵੀ ਰੱਖੀ ਆ, ਪੰਜਾਹ ਹਜ਼ਾਰ ਵਾਲੀ ਗਾਂ ਵੀ ਅੱਜ ਹੈਗੀ ਆ।
ਬਾਈ ਜੀ, ਪੰਜਾਹ ਵਾਲੀ ਵੀ ਆ ਸਾਡੇ ਕੋਲੇ, ਇੱਕ ਅੱਸੀ ਵਾਲੀ ਵੀ ਆ। ਗਾਈਆਂ ਸਾਰੀਆਂ ਜ਼ਿਆਦਾ ਰੇਟ ਸੱਠ ਤੋਂ ਵੀਰੇ ਲੱਖ ਵਾਲਾ ਹੀ ਆ।
ਠੀਕ ਹੈ,
ਹਾਂ, ਉਹ ਸੱਤ ਅੱਠ ਸੌ ਦੇ ਜਿਹੜੇ ਲੱਖ ਤੋਂ ਬਾਹਰ ਆ ਗਏ, ਪਰ ਉਹਨਾਂ ਦਾ ਵੀਰੇ ਰਿਜ਼ਲਟ ਵੀ ਵੀਰਾਂ ਨੂੰ ਮਿਲੂਗਾ।
ਠੀਕ ਹੈ।
ਉਹ ਵੀ ਤਾਂ ਬਾਈ ਜੀ, ਕਿਉਂਕਿ ਵਿੱਚ ਵੀਰਾਂ ਦੀ ਸੈੱਲ ਬਹੁਤ ਲੈਂਦੀ ਸੀ। ਤਿੰਨ ਲੱਖ ਚਾਰ ਲੱਖ ਲਾਤਾ ਜੀ ਬਾਈ, ਆਲਾ ਕਹਿੰਦਾ ਬਾਈ ਚਾਰ ਲੱਖ ਅਸੀਂ ਲੈਣਾ, ਹਲੇ ਪੰਜਾਹ ਕਿਲੋ ਆ, ਆ ਜਾਓ ਬਾਈ ਲਿਆਓ, ਅਸੀਂ ਦਿੰਨੇ ਆ ਪੰਜਾਹ ਕਿਲੋ ਵਾਲੀ ਤੁਹਾਨੂੰ ਇੱਕ ਅੱਸੀ ਚ।
ਇੱਕ ਅੱਸੀ 'ਚ ਪੰਜਾਹ ਕਿਲੋ ਵਾਲੇ।
ਹਾਂ, ਉਹ ਆਪਾਂ ਵੀਰਾਂ ਦੇ ਵੀਰੇ ਦੇਖਦੇ ਹੋਏ ਤਾਂ ਇਹ ਚੀਜ਼ ਵਾਲੇ ਪਾਸੇ ਨੂੰ ਬਾਈ ਜੀ ਜਿਹੜਾ ਥੋੜਾ ਜ਼ਿਆਦਾ ਵੱਡੀਆਂ ਚਾਲੀ ਪੰਤਾਲੀ ਪੰਜਾਹ ਲੀਟਰ ਵਾਲੇ ਬੈੜਾਂ, ਤਾਂ ਕਰਕੇ ਵੀਰੇ ਅਸੀਂ ਬਾਹਰੋਂ ਭੇਜਣੀਆਂ ਬੰਦ ਕਰਤੀਆਂ। ਇੱਥੇ ਸਾਡੇ ਕਿਸਾਨ ਭਰਾਵਾਂ ਦੇ ਜਿਹੜੇ ਮੇਰੇ ਦੋਸਤ ਵੀਰੇ ਫਾਰਮਰ ਵੀਰ ਆ, ਉਹਨਾਂ ਦੀ ਸੇਵਾ ਦੇ ਵਿੱਚ ਵੀਰੇ ਹਾਜ਼ਰ ਆ ਜੀ।
ਹੁਣ ਜਿਵੇਂ ਪੰਜਾਹ ਪੰਜਾਹ ਕਿਲੋ ਵਾਲੇ ਬੈੜ ਆਪਣੇ ਪੰਜਾਬ 'ਚ ਰੁਕ ਗਈਆਂ, ਉਹਨਾਂ ਨੇ ਫਾਰਮ ਤਿਆਰ ਕਰਨੇ ਆ।
ਹਾਂਜੀ
ਜੇ ਹੁਣ Chhiniwal Dairy Farm ਤੇ ਸੱਤ ਖੜੀਆਂ ਪੰਜਾਹ ਪੰਜਾਹ ਕਿਲੋ ਵਾਲੀਆਂ।
ਹਾਂਜੀ, ਇਹ ਦੇਖ ਸਕਦੇ ਹੋ ਵੀਰੇ, ਇਹ ਜਾਣੀ ਤਿੰਨ ਨੰਬਰ ਟੈਗ ਆ ਫਾਰਮ ਦੇ ਵਿੱਚੋਂ।
ਠੀਕ ਹੈ,
ਹਾਂਜੀ, ਬਾਕੀ ਵੀਰੇ ਅਸੀਂ ਡਾਕਟਰ ਵੀਰਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਹੋਰ ਗਊ ਦੇ ਵਿੱਚ ਵੀਰੇ ਕਮਾਈ ਕਰੋ ਹਰ ਇੱਕ ਕੰਮ ਦੇ ਵਿੱਚ, ਪਰ ਜਦੋਂ ਤੁਸੀਂ ਏ ਆਈ ਕਰਨੀ ਹੈ ਵੀਰੇ ਉਦੋਂ ਸੀਮਨ ਚੰਗਾ ਵਰਤੋ।
ਸੀਮਨ ਚੰਗਾ ਵਰਤੋਂ।
ਜੇ ਤੁਹਾਨੂੰ ਮਾਲਕ ਮੂਹਰੇ ਘੱਟ ਪੈਸੇ ਭਰਦਾ, ਚਾਹੇ ਸਾਵੇਂ ਭਾਅ ਦੇ ਵਿੱਚ ਬਾਈ ਜੀ ਲਾ ਦਿਓ। ਸੀਮਨ ਵੀਰੇ ਚੰਗਾ ਵਰਤੋਗੇ ਤਾਂ ਆਪਣੇ ਪੰਜਾਬ ਦੇ ਵਿੱਚ ਵੀਰੇ ਕੁਆਲਿਟੀ ਉਦੋਂ ਵਧੂਗੀ। ਆਪਾਂ ਬਾਈ ਜੀ ਚੈਂਪੀਅਨ ਆ ਗਾਈਆਂ ਦੇ ਨਾਂ ਦੇ ਵਿੱਚ, ਪੰਜਾਬ ਆਪਣਾ ਹੀਰੋ ਆ, ਤੇ ਆਪਾਂ ਬਾਈ ਜੀ ਹੀਰੋ ਹੀ ਬਣ ਕੇ ਰਹਿਣਾਗਾ। ਇਹ ਆਪਾਂ ਵੀਰੇ ਸਾਂਭਣਾਗਾ ਆਪਣਾ ਇਹ ਜਿਹੜਾ ਕਿੱਤਾ ਹੈਗਾ ਗਊਆਂ ਦਾ।
ਠੀਕ ਹੈ,
ਜਿਹੜੀ ਇਹ ਗਊ ਵੀਰ ਆਈ ਆ, ਇਹ ਵੀਰੇ ਬਾਰਾਂ ਤੇਰਾਂ ਦਿਨ ਦੀ ਕੱਚੀ ਆ, ਤੇ ਦੂਜਾ ਸੂਆ ਵੀਰੇ ਸੂਣਾ ਹੈਗਾ ਇਹਨੇ ਕਰਮ ਵਾਲੀ ਨੇ।
ਠੀਕ ਹੈ ਜੀ।
ਤੇ ਉਦੋਂ ਅੱਗੇ ਦੀ ਆਪਾਂ ਤੋਰਦੇ ਨਹੀਂ ਹੈਗੇ, ਵੀਡੀਓ ਲੰਮੀ ਬਣ ਜੂ, ਹੁਣੀ ਆਈ ਆ। ਇਹ ਵੀ ਵੀਰੇ ਬਾਰਾਂ ਤੇਰਾਂ ਦਿਨ ਦੀ ਕੱਚੀ ਆ ਗਈ। ਉਦੋਂ ਅੱਗੇ ਵਾਲੀ ਕੱਢੋ ਸਰਪੰਚ ਸਾਹਿਬ ਜੀ, ਖੜੋ ਨਾ। ਵੱਡੀ ਗੱਲ ਵੀਰੇ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ ਵੀਰ ਜੀ। ਸਵਾਇ ਮਸ਼ੀਨਾਂ ਹੈਗੀਆਂ ਆਪਣੇ ਕੋਲੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਤੇ ਪੇਮੈਂਟ ਚੱਕੀ ਜਾਂਦੀ ਆ। ਤੁਹਾਡਾ ਚਾਹੇ ਵੀਰੇ ਕ੍ਰੈਡਿਟ ਕਾਰਡ ਦੀ ਪੰਜ ਲੱਖ ਦੀ ਲਿਮਟ ਆ, ਤੁਹਾਨੂੰ ਗਾਈਆਂ ਦੇ ਕੇ ਵੀਰੇ ਗੱਡੀ ਦਾ ਕਿਰਾਇਆ ਵੀ ਲਾ ਕੇ ਉਹਦੇ ਵਿੱਚੋਂ ਵੀਹ ਪੰਜਾਹ ਹਜ਼ਾਰ ਵੀਰ ਜੀ ਤੁਹਾਨੂੰ ਨਗਦ ਵਰਤਣ ਦੀ ਲੋੜ ਆ, ਉਹ ਵੀ ਤੁਹਾਨੂੰ ਮਿਲ ਜੂਗਾ। ਪਰ ਤੁਹਾਡੇ ਕ੍ਰੈਡਿਟ ਕਾਰਡ ਦੀ ਵੀਰ ਜੀ ਲਿਮਟ ਹੋਣੀ ਚਾਹੀਦੀ ਆ। H D F C bank ਦਾ ਕੱਲਾ ਓਨਲੀ ਕ੍ਰੈਡਿਟ ਕਾਰਡ, ਉਹਦੀਆਂ ਵੀਰੇ ਕਿਸ਼ਤਾਂ ਵੀ ਬਣ ਗਈਆਂ। ਬਾਰਾਂ ਮਹੀਨੇ ਦੇ ਬਣਾ ਲਓ, ਚੌਵੀ ਮਹੀਨੇ ਦੇ ਬਣਾ ਲਓ, ਸੱਤੀ ਮਹੀਨੇ ਦੇ ਬਣਾ ਲਓ। ਉਦੋਂ ਅੱਗੇ ਵੀਰੇ ਬੈੜ ਉਹ ਆ ਗਈ, ਕੱਲੀਆਂ ਗੱਬਣ ਦਾ ਵੀਰੇ ਜੀਭ ਵਾਲਾ ਦੁੱਧ ਨਹੀਂ ਵੇਚਣਾਗਾ। ਇਹਦੇ ਥੱਲੇ ਵੀਰੇ ਬੱਤੀ ਲੀਟਰ ਰੈਡੀ ਆ ਜੀ। ਜਿਹੜੇ ਵੀਰ ਨੇ ਸਾਥੋਂ ਬੈੜ ਲੈਣੀ ਆ, ਵੀਰ ਕੰਡਾ ਆਪਦਾ ਲੈ ਕੇ ਆਵੇ ਸਾਡੇ ਘਰੇ, ਵੀਰੇ ਤਸੱਲੀ ਕਰੇ, ਇੱਕ ਟਾਈਮ ਖਾਲੀ ਕਰ ਲੈ, ਦੂਜੇ ਦੋ ਟਾਈਮ ਵੀਰੇ ਬਾਰਾਂ ਬਾਰਾਂ ਘੰਟਿਆਂ ਬਾਅਦ ਇਹਦਾ ਦੁੱਧ ਤੋਲ ਕੇ ਲੈ ਕੇ ਜਾਵੇ। ਸੋਲਾਂ ਕਿਲੋ ਵੀਰ ਜੀ ਡੰਗ ਦਾ ਦੇਵਾਂਗੇ, ਬੱਤੀ ਲੀਟਰ ਕੰਡੇ ਤੇ ਤੋਲ ਕੇ ਦੇਵਾਂਗੇ ਜੀ।
ਚਵਾਈ ਕਰਾ ਕੇ ਦੇਵਾਂਗੇ।
ਬੱਤੀ ਕਿਲੋ ਦੀ ਵੀਰੇ ਚਵਾਈ ਕਰਾਵਾਂਗੇ ਅੱਜ। ਜੇ ਵੀਰੇ ਅੱਜ ਤੋਂ ਦੋ ਤਿੰਨ ਦਿਨ ਨੂੰ ਆਉਣਾ, ਫਿਰ ਪੈਂਤੀ ਤੋਂ ਟਪਾ ਦੇਵਾਂਗੇ। ਛਿਆਹਠ ਨੰਬਰ ਵੀਰੇ ਟੋਕਨ ਹੈਗੀ ਆ
ਅੱਗੇ ਬਹੁਤ ਭੈੜਾ ਕੋਬਰਾ ਆ ਗਿਆ ਇੱਕ।
ਵੀਰੇ। ਇਹ ਉਹ ਆ ਗਈ ਜਿਹੜੀ ਇਹੋ ਜੀ ਗਊ, ਜਦੋਂ ਵੀਰੇ ਮੈਂ ਲੈਣਾ ਨਾ, ਮੇਰਾ ਸੀਨਾ ਚੌੜਾ ਹੋ ਜਾਂਦਾ
ਤੁਸੀਂ ਤਾਂ ਨਹੀਂ ਚਾਰ ਪੰਜ ਲੱਖ ਮੰਗਦੇ ਇਹਦਾ?
ਬਾਈ। ਮਤਲਬ ਹੀ ਨਹੀਂ ਮੰਗਦੇ ਵੀਰ ਜੀ, ਸਾਡੇ ਕੋਲੇ ਵੀਰੇ ਦੋ ਤੋਂ ਬਾਹਰ ਵਾਲਾ ਕੁਛ ਨਹੀਂਗਾ, ਕੁਛ ਨਹੀਂ ਮੰਗਣਾ।
ਅੱਛਾ,
ਇਹ ਵੀਰੇ ਸਵਾ ਕੇ ਦੇਵਾਂਗੇ। ਇਹ ਪੰਜਾਹ ਲੀਟਰ ਵਾਲੇ ਵੀਰੇ ਬੱਚੇ ਆ ਗਏ।
ਇਹ ਤਾਂ ਗਾਂ ਉਹ ਚੀਜ਼ ਆ ਗਈ ਜਿਵੇਂ ਅਗਲਾ ਕਹਿੰਦਾ ਸੀ ਵੀ ਮੂਸੇ ਵਾਲਾ ਆਰਨੇਟ ਦਾ ਖਾੜਾ ਲਾਉਣਾ, ਚਾਹੇ ਵੀਹ ਲੱਖ ਮੰਗ ਲਏ ਲੋਕ ਉਹ ਵੀ ਭਰਦੇ ਆ।
ਪਰ ਵੀਰੇ ਆਪਾਂ ਉਹ ਨਹੀਂ ਭਰਾਉਣਾ ਬਾਈ ਜੀ, ਆਪਾਂ ਵੀਰੇ ਨਾਂ ਕਮਾਉਣਾ। ਪਰਮਾਤਮਾ ਦੀ ਕਿਰਪਾ ਸਦਕਾ ਵੀਰੇ ਵੀਰਾਂ ਨੇ ਆਪਾਂ ਨੂੰ ਬਹੁਤ ਪਿਆਰ ਦਿੱਤਾਗਾ। ਆਪਾਂ ਵੀਰਾਂ ਦਾ ਵੀਰੇ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਚੋਂ ਵੀਰੇ ਧੰਨਵਾਦ ਕਰਦੇ ਹਾਂ, ਸ਼ੁਕਰੀਆ। ਵੀਰ ਆਪਾਂ ਨੂੰ ਵੀਰੇ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹਿਣ, ਆਪਾਂ ਉਹਨਾਂ ਵੀਰਾਂ ਦੀਆਂ ਉਮੀਦਾਂ ਤੇ ਖਰੇ ਉਤਰਨਾ ਵੀਰ ਜੀ।
ਹੁਣ ਇਹ ਬੈੜ ਆਪਣੇ ਪੰਜਾਬ ਦੇ ਲੋਕਲ ਪਿੰਡਾਂ 'ਚ ਜਾਵੜੀ, ਉਹ ਜਿਹਦੇ ਕੋਲ ਜਾਵੜੀ ਉਹਦਾ ਫਾਰਮ ਆਪ ਹੀ ਤਿਆਰ ਕਰੂਗੀ।
ਹਾਂਜੀ
ਇਹ
ਵੀਰੇ, ਦਸ ਸਾਲ ਸੰਘਰਸ਼ ਕਰਨ ਦੀ ਲੋੜ ਨਹੀਂ ਵੀਰ ਜੀ। ਇਹ ਵੀਰ ਜਿਹੜਾ ਵੈੜ ਲੈ ਗਿਆ ਵੀਰੇ, ਅੱਜ ਤੋਂ ਚੈਂਪੀਅਨ ਆ ਬਾਈ ਜੀ। ਸਾਰੇ ਪਰਿਵਾਰ ਦੇ ਵਿੱਚ ਵੀਰੇ ਸਵਾਕ ਪੈਦਾ ਕਰਦੇ ਇਹੋ ਜਿਹੇ ਨਗ। ਜਦੋਂ ਵੀਰੇ ਇਹੋ ਜਿਹੇ ਨਗ ਹੁੰਦੇ ਆ ਨਾ ਘਰੇ, ਪੇਟੀ 'ਚ ਪਏ ਵੀਰੇ ਪੈਸੇ ਨਹੀਂ ਬੋਲਦੇ। ਜਦੋਂ ਕਿਸੇ ਸਰਦਾਰ ਸਾਹਿਬ ਦੇ ਘਰੇ ਇਹੋ ਜਿਹੇ ਨਗ ਖੜੇ ਹੁੰਦੇ ਨਾ, ਕੋਈ ਯਾਰ ਦੋਸਤ ਰਿਸ਼ਤੇਦਾਰ ਆਉਂਦਾ ਨਾ ਵੀਰੇ, ਗਰਬ ਨਾਲ ਸੀਨਾ ਚੌੜਾ ਹੁੰਦਾਗਾ ਵੀ ਹਾਂ ਮਾਲ ਖੜਾਗਾ।
ਚੀਜ਼ਾਂ ਬੋਲਦੀਆਂ,
ਵੀਰੇ ਪੁਰਾਣੇ ਬਜ਼ੁਰਗਾਂ ਨੂੰ ਇਹ ਚੀਜ਼ਾਂ ਦੇ ਵਿੱਚ ਪਿਆਰ ਵਾਲਾਗਾ, ਉਹਨਾਂ ਦੀ ਆਟੋਮੈਟਿਕ ਕਿਉਂ ਹੀ ਉਮਰ ਵੱਧ ਜਾਂਦੀ ਹੈ ਜਦੋਂ ਇਹੋ ਜਿਹੇ ਵੀਰੇ ਮਾਲ ਦੇ ਵਿੱਚ ਪਿਆਰ ਕਰਦੇ ਆ। ਸਾਨੂੰ ਤਾਂ ਵੀਰੇ ਪਿਆਰ ਹੈਗਾ ਇਹਨਾਂ ਨਾਲ, ਐਵੇਂ ਕਹਿ ਦਈਏ ਬਹੁਤ ਜ਼ਿਆਦਾ ਸ਼ੌਂਕ ਆ ਬਾਈ ਜੀ।
ਜਵਾਕ ਕਿੱਥੇ ਪੈਣਗੇ, ਬੱਚੇ ਕਿੱਥੇ ਬਹਿਣਗੇ, ਇਹ ਚੀਜ਼ਾਂ ਨਾਲ ਸ਼ੌਂਕ ਪਾਵਾਂਗੇ ਆਪਾਂ।
ਬਿਲਕੁਲ ਪੈਣਗੇ ਵੀਰ ਜੀ। ਬਾਕੀ ਵੀਰੇ ਵੱਡੀ ਗੱਲ, ਵੱਡੀ ਗੱਲ ਵੀਰ ਜੀ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ ਵੀਰ ਜੀ। ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਆ ਵੀਰੇ। ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀ ਵੀਰ ਨੇ ਵੀਰੇ ਦੂਰੋਂ ਆਉਣਾਗਾ, ਇੱਕ ਬੈੜ ਲੈਣੀ ਆ, ਉਹ ਬੇਚਿੰਤ ਹੋ ਕੇ ਆਵੇ। ਇੱਕ ਦੂਜੇ ਵੀਰ ਨਾਲ ਸਾਂਝੀ ਪਾ ਦੇਣੇ ਆ, ਕਿਰਾਇਆ ਅੱਧਾ ਅੱਧੀ ਹੋ ਜਾਂਦਾ ਵੀਰ ਜੀ।
ਸੋ ਵੀਰੋ, ਫੁੱਲ ਸਾਈਜ਼ ਦੇ ਵਿੱਚ ਆ ਤੇ ਪਤਲੀ ਚਮੜੀ ਦੇ ਵਿੱਚ। ਜਿਹੜੇ ਵੀਰੇ ਕਹਿੰਦੇ ਬਰੀਡ ਚਾਹੀਦੀ ਆ, ਕੁਆਲਿਟੀ ਦੁੱਧ ਚਾਹੀਦਾ, ਥੱਲੇ ਭਾਰਤ ਦਾ ਨਕਸ਼ਾ ਬਣਿਆ ਪਿਆ। ਇਹਦੇ ਨਾੜਾਂ ਗਿਣੀਆਂ ਨਹੀਂ ਜਾਂਦੀਆਂ ਜਮਾਂ, ਜਿਵੇਂ ਕੋਈ ਚਿੱਟੇ ਦਾ ਟੀਕਾ ਲੱਗਿਆ ਹੁੰਦਾ, ਨਾੜਾਂ ਇਹ ਦਿਖਾਈ ਦਿੰਦੀਆਂ। ਮਿਲਕ ਵੇਨਾਂ ਤੇ ਕੀ ਕਪੈਸਿਟੀ ਰਹੂ ਇਹਦੀ ਤੇ ਜਿੰਨੀ ਗੱਲ ਕਰ ਲਈਏ,
ਵੀਰੇ ਆ ਦੇਖੋ, ਵੀਰੇ ਦੇ ਬਰਾਬਰ ਖੜਾ ਹੈਗਾ ਬਾਈ ਜੀ, ਸਾਢੇ ਪੰਜ ਫੁੱਟ ਤੋਂ ਕੱਦ ਇਹਦਾ ਜ਼ਿਆਦੇ ਆ। ਇਹ ਜਿਹੜਾ ਵੀਰ ਵੀਰੇ ਮਰਜ਼ੀ ਲੈ ਜੇ। ਇਹ ਵੀਰੇ ਪਲੂਣ ਦਾ ਛਿਆਲੀ ਕਿਲੋ ਤੇ ਛੇ ਸੌ ਅੱਸੀ ਗ੍ਰਾਮ ਦਾ ਰਿਕਾਰਡ ਆ। ਹਜੇ ਇਹਨੇ ਵੀਰੇ ਕੰਨੀਆਂ ਚੱਕੀਆਂ ਬਰਾਬਰ ਨਹੀਂ ਕਰੀਆਂ, ਪਿਓਰ ਦੂਜਾ ਸੂਆ। ਵੀਰ ਜੀ, ਇਹ ਬੈੜ ਸਾਡੇ ਨਾਲ ਕੋਈ ਵੀ ਵੀਰ ਸਾਈ ਲਾ ਲੇ, ਇਹਦਾ ਵੀਰੇ ਜਾਣੀ ਦੀ ਅਸੀਂ ਪੰਤਾਲੀ ਹੀ ਮੰਨ ਕੇ ਲਈ ਆ। ਜਿੱਦੇ ਸੂਪੀ ਵੀਰੇ ਇੱਕ ਹਫ਼ਤੇ 'ਚ ਪੰਤਾਲੀ ਕਿਲੋ ਚਵਾ ਦੇਾਂਗੇ ਬਾਈ ਜੀ।
ਪਰ ਚੱਲੂ ਪੰਜਾਹ ਤੋਂ ਬਾਹਰ।
ਵੀਰੇ ਬਾਹਰ ਚੱਲੂ, ਜੇ ਇਹਨੇ ਪੰਜਾਹ ਨਾ ਦਿੱਤਾ ਵੀਰੇ ਫੇਰ ਨਹੀਂ ਕੋਈ ਦਿੰਦੀ।
ਸੋ ਵੀਰੋ, ਨਾੜਾਂ ਇੱਕ ਪਾਸੇ ਨਹੀਂ, ਦੋਨੇ ਪਾਸੇ ਦੇਖੋ ਗੁੰਦੀਆਂ ਪਈਆਂ ਜਮਾਂ। ਜਿੰਨੀਆਂ ਮੰਨ ਕੇ ਚਲੋ ਕਹਿੰਦੇ ਆ ਵੀ ਗੰਢੇ ਦੇ ਤਣੇ ਬੋਹੜ ਵਾਂਗੂ ਜੜਾਂ ਬਹੁਤ ਡੂੰਘੀਆਂ, ਇਹ ਉਹ ਗਾਣੇ ਵਾਲੀ ਗੱਲ ਹੁੰਦੀ ਹੈ, ਉਹਨੇ ਜਿੰਨੀਆਂ ਜੜਾਂ ਇਹਦੀਆਂ ਉਹਨੇ ਹੀ ਦੁੱਧ ਕੱਢੂਗੀ ਇਹ।
ਵੀਰੇ ਇਹ ਬੈੜ ਕੱਲੀ ਬਲੈਰੋ 'ਚ ਜਾਣ ਵਾਲੀ ਆ ਜਾਣੀ ਦੀ। ਇਹ ਜਿਹੜੇ ਵੀਰ ਨੇ ਲੈ ਲਈ ਵੀਰੇ, ਦੋ ਤਿੰਨ ਸਾਂਭਣ ਦੀ ਲੋੜ ਨਹੀਂ। ਦੇਖੋ ਬੇਲ ਵੀਰੇ, ਕੁਆਲਿਟੀ, ਜਿੰਦ ਜਾਨ। ਬਾਈ ਜੀ, ਇਹ ਪੰਜ ਮਿੰਟਾਂ ਦੇ ਵਿੱਚ ਸੌਦਾ ਵਿਕਣ ਵਾਲਾਗਾ। ਜਾਣੀ ਇਹੇ ਜਿਹੀਆਂ ਬੈੜਾਂ ਵੀਰੇ ਗੱਡੀ ਦੀ ਟੈਂਕੀ ਤੇਲ ਦੀ ਫੂਕ ਕੇ ਨਾ ਫੇਰ ਗਾਈ ਦਾ ਵੀਰੇ ਪੁੱਤ ਮਿਲਦਾਗਾ।
ਦੋ ਤੋਂ ਅੰਦਰ ਆ ਗਈ ਇਹ ਵੀ।
ਦੋ ਵਾਲਾ ਪਾਸਾ ਦਾ ਵੀਰੇ ਬਾਹਲੀ ਦੂਰ ਵਗ ਗਿਆ, ਬਾਹਲੀ ਥੱਲੇ ਦੇ ਦਿਆਂਗੇ।
ਅੱਛਾ,
ਉਹ ਭਾ ਬਾਈ ਜੀ ਆਪਾਂ ਲਾਉਣੇ ਹੀ ਨਹੀਂ ਹੈਗੇ ਢਿੱਲੋਂ ਵੀਰ।
ਇਹ ਤਾਂ ਉਹ ਗੱਲ ਆ ਗਈ ਵੀ ਰੇਲ ਆ ਗਈ ਸੱਤ ਵਜੇ, ਸਵਾਰੀ ਚੜੇ ਨਾ ਚੜੇ, ਰੇਲ ਨੇ ਲੰਘ ਜਾਣਾ।
ਬਸ ਵੀਰੇ ਵੇਚਣਾ ਮਾਲ ਇਹ ਪੱਚੀ ਤਰੀਕ ਨੂੰ ਆ ਜਾਓ ਬਾਈ ਜੀ, ਟੈਨਸ਼ਨ ਫ੍ਰੀ ਹੋ ਕੇ ਆਓ ਵੀਰੇ, ਕਿਸੇ ਗੱਲ ਤੋਂ ਘਬਰਾਉਣ ਦੀ ਲੋੜ ਨਹੀਂ। ਤੁਸੀਂ ਇੱਕ ਗਊ ਖਰੀਦਣ ਆਏ ਹੋ ਵੀਰੇ, ਤੁਹਾਨੂੰ ਦੋ ਦੇ ਕੇ ਮੋੜਾਂਗੇ। ਖਾਲੀ ਮੋੜਨ ਵਾਲਾ ਬਾਈ ਜੀ ਸਿਸਟਮ ਹੀ ਨਹੀਂ ਹੈਗਾ ਇੱਥੋਂ। ਇਦੋਂ ਅੱਗੇ ਵਾਲੀ ਤੋਰੋ ਵੀਰੇ, ਇਹ ਥੋੜੀ ਜਿਹੀ ਭੱਜਦੀ ਆ ਗਈ। ਇਹ ਫਾਰਮ ਚੋਂ ਵੀਰੇ ਅੱਜ ਹੀ ਆਈ ਆ। ਤੇ ਆਹ ਦੇਖੋ ਜੇ ਨਵਾਈ ਵੀ ਨਹੀਂ, ਚੀਪਾ ਵੀ ਇੱਧਰ ਹੀ ਲੱਗਿਆ ਪਿਆ। ਇਹ ਇਕਤਾਲੀ ਨੰਬਰ ਟੈਗ ਆ ਵੀਰੇ, ਇਕਤਾਲੀ ਨੰਬਰ ਇਕਤਾਲੀ।
ਫੁੱਲ ਸਾਈਜ਼ ਦੇ ਵਿੱਚ ਆ ਗਈ ਜਮਾਂ।
ਬਾਈ ਜੀ ਇਹ ਆ ਗਿਆ, ਇਹ ਉਹ ਉਹ ਨਸਲ ਆ ਗਈ ਵੀਰੇ ਜਿਹੜੀ ਨਸਲ ਦਾ ਮੈਂ ਜ਼ਿਆਦਾ ਸ਼ੌਕੀਨ ਆ। ਇਹ ਨਸਲ ਤੋਂ ਬਾਈ ਜੀ ਮੈਂ ਸਿੱਖਿਆ ਕੰਮ ਆਪਦੇ ਪਿਤਾ ਜੀ ਤੋਂ। ਉਹ ਖਰੀਦਦੇ ਹੁੰਦੇ ਸੀ ਇਹੋ ਜਿਹੇ ਬੱਚਾ ਵੀਰੇ, ਮੈਂ ਹੱਥੀਂ ਵੀ ਜਾਣੀ ਦੀ ਚਮਾਉਣ ਦੇ ਵੀਰੇ ਗੇੜੇ ਖਵਾਉਂਦਾ ਸੀਗਾ। ਪਹਿਲਾਂ ਆਪ ਵੀਰੇ ਇਹਨਾਂ ਤੋਂ ਪੈਰ ਵਢਾਏ ਆ, ਫੇਰ ਜਾ ਕੇ ਬਾਈ ਜੀ ਇਹਨਾਂ ਦੇ ਵਿੱਚ ਚੈਂਪੀਅਨ ਬਣਿਆ, ਐਵੇਂ ਨਹੀਂ ਬਣੇ। ਪਰ ਅਸੀਂ ਤਾਂ ਢਿੱਲੋਂ ਵੀਰ ਅੱਜ ਵੀ ਸਿੱਖਦੇ ਆ। ਦੇਖੋ ਇਹਦਾ ਕੱਦ, ਇਹ ਵੀਰੇ ਬਲੈਰੋ ਦੇ ਵਿੱਚ ਵੀ ਮਸਾਂ ਟੇਢੀ ਕਰਕੇ ਬਾਈ ਜੀ ਬੰਗਾ ਲੱਗੂਗਾ। ਬਾਰਾਂ ਤੇਰਾਂ ਦਿਨ ਦੀ ਕੱਚੀ ਆ। ਜਿਹੜਾ ਇਦੋਂ ਇੱਧਰ ਨੂੰ ਚਾਰ ਪੰਜ ਗਾਈਆਂ ਵੱਡੀਆਂ ਨਾ ਵੀਰੇ ਮਸ਼ੀਨੀ ਚਵਾਈ ਵਾਲੀਆਂ, ਚੋ ਹੱਥੀ ਵੀ ਸਕਦਾ, ਪਰ ਇੰਨਾ ਦੁੱਧ ਬਾਈ ਜੀ ਚੋਣਾ ਬਹੁਤ ਔਖਾ ਗਾ। ਇਹ ਬਾਰਾਂ ਤੇਰਾਂ ਦਿਨ ਦੀ ਵੀਰੇ ਕੱਚੀ ਆ, ਇਹਦਾ ਦੁੱਧ ਵੀ ਵੀਰੇ ਸੂਈ ਤੋਂ ਚਵਾ ਕੇ ਦੇ ਦਿਆਂਗੇ। ਪਰ ਬਾਈ ਜੀ ਸਾਨੂੰ ਪਤਾ ਹੈ ਬੈੜਾਂ ਕਿਸੇ ਵੀਰ ਨੇ ਸੂਣ ਨਹੀਂ ਦੇਣੀਆਂ ਗੀਆਂ। ਜਿਵੇਂ ਸਿਆਣੇ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਜਿਹੜੀ ਜੌਹਰੀਆਂ ਨੇ ਵੀਰੇ ਵੀਡੀਓ ਦੇਖ ਲਈ ਨਾ, ਇਹ ਤਾਂ ਐਂ ਵਿਕਣਗੀਆਂ ਢਿੱਲੋਂ ਸਾਹਿਬ ਬਾਈ ਜੀ।
ਇਹ ਪੰਜਾਹ ਪੰਜਾਹ ਵਾਲੇ ਸਾਰੀਆਂ।
ਬਸ ਵੀਰੇ ਇਹ ਤਾਂ ਪਹਿਲ ਦੇ ਆਧਾਰ ਤੇ ਵਿਕਣੀਆਂ ਪੰਜ ਪੰਜ ਮਿੰਟ ਚ, ਗਾਈਆਂ ਦੇ ਪੁੱਤ ਆ ਵੀਰ ਜੀ।
ਇਹਨਾਂ ਡਿਟੇਲ ਦੇ ਦਿਓ ਥੱਲੇ ਵਾਲਿਆਂ ਦੀ।
ਡਿਟੇਲ ਵੀਰੇ ਉਦਾਂ ਹੀ ਦੇਣਾ। ਕਿਹੜਾ ਤਾਹਾ ਮਾਲ ਆ ਬਾਈ ਜੀ, ਸਤਾਈ ਨਗਾਂ ਦੀ ਬਾਇਓਡਾਟਾ ਲਿਖਤੀ ਰੂਪ ਚ ਹੈਗਾਗਾ।
ਰੇਟ ਵੀ ਆਪਾਂ ਬੋਲਤਾ, ਪਹਿਲਾਂ ਕੋਈ ਨਾ ਆਵੇ, ਪੱਚੀ ਤਰੀਕ ਨੂੰ ਮਾਲ ਵੇਚਾਂਗੇ, ਬੇਚਿੰਤ ਹੋ ਕੇ ਆਵੇ, ਬਾਹਰੋਂ ਰੇਟ ਪਤਾ ਕਰਿਆ ਹੋਣਾ ਚਾਹੀਦਾ। ਪੰਦਰਾਂ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਦਾ ਵੀਰੇ ਵੀਰ ਦਾ ਫਾਇਦਾ ਕਰਾਂਗੇ ਕੱਲੀ ਕੱਲੀ ਗਊ ਚ। ਜਿਹੜੀਆਂ ਇਹ ਬੈੜਾਂ ਵੀ ਵੀਰੇ, ਇਹ ਵੀ ਕੋਕੇ ਆ ਬਾਈ ਜੀ। ਇਹ ਬੈੜ ਚੌਦਾਂ ਪੰਦਰਾਂ ਦਿਨ ਦੀ ਕੱਚੀ ਆ ਵੀਰੇ, ਛੇ ਦੰਦ ਆ ਗਈ। ਇਹ ਦੇਖ ਸਕਦੇ ਹੋ, ਇਹ ਵੀ ਬੱਚਾ ਬਹੁਤ ਟੌਪ ਦਾ ਹੈਗਾ।
ਠੀਕ ਹੈ ਜੀ।
ਆਹ ਵੀਰੇ ਬੈੜ ਆਪਾਂ ਤੀਜਾ ਸੂਆ ਮੰਨ ਸਕਦੇ ਆ ਬਾਈ ਜੀ। ਤੇ ਇਹ ਵੀਰੇ ਬਾਰਾਂ ਤੇਰਾਂ ਦਿਨ ਦੀ ਕੱਚੀ ਆ। ਇੱਕ ਵੀਰਾਂ ਨੂੰ ਜ਼ਰੂਰ ਬੇਨਤੀ ਹੱਥ ਬੰਨ ਕੇ, ਜਿਹੇ ਜੀ ਬਾਈ ਜੀ ਅਸੀਂ ਇੱਕ ਵੀਡੀਓ ਪਾਤੀ, ਜਿਹੇ ਜਿਹਾ ਵੀਰੇ ਗਾਇਕ ਨੇ ਅੱਠ ਮਿੰਟ ਵਾਲਾ ਗਾਣਾ ਕੱਢਤਾ, ਜ਼ੋਰ ਬਹੁਤ ਲੱਗਦਾ ਵੀਰੇ। ਤੁਹਾਡੇ ਭਰਾ ਹੋਣ ਦੇ ਨਾਂ ਤੇ ਤੁਹਾਡੇ ਮੂਹਰੇ ਅਰਜ਼ ਕਰਦੇ ਆ ਬਾਈ ਜੀ, ਆਪਣੇ ਚੈਨਲ ਨੂੰ ਜਿਹੜੇ ਵੀਰ ਨਵੇਂ ਆ ਵੀਰੇ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ, ਜੋ ਆਉਣ ਵਾਲੀ ਵੀਡੀਓ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਇਹ ਤੁਹਾਨੂੰ ਵੀਰੇ ਕਮਾਨ ਦੇ ਨਾਲ ਹੀ ਆਪਾਂ ਗੱਲ ਕਹੀ ਆ। ਤੇ ਆਹ ਬੱਚਾ ਵੀਰੇ ਆ ਗਿਆ, ਇਹ ਵੀ ਬਾਰਾਂ ਤੇਰਾਂ ਦਿਨ ਦੇ ਕੱਚਾ, ਗਰਲੈਂਡੋ ਚ ਕ੍ਰਾਸ ਆ। ਇਹ ਸਤਾਈ ਅਠਾਈ ਕਿਲੋ ਦੁੱਧ ਵਾਲਾ ਵੀਰੇ ਢਿੱਲੋਂ ਵੀਰ।
ਠੀਕ ਹੈ। ਠੀਕ ਹੈ।
ਤੇ ਉਦੋਂ ਅੱਗੇ ਵੀਰੇ ਬੱਚਾ ਆ ਗਿਆ, ਇਹ ਵੀ ਸਤਾਈ ਅਠਾਈ ਵਾਲਾ, ਇਹ ਵੀ ਦਸ ਦਿਨ ਦਾ ਬਾਕੀ ਹੈਗਾ।
ਠੀਕ ਹੈ ਜੀ।
ਬਾਕੀ ਵੀਰੇ ਆਪਣਾ ਇੰਸਟਾਗ੍ਰਾਮ ਚੈਨਲ ਵੀ ਹੈਗਾਗਾ, ਫੇਸਬੁੱਕ ਵੀ ਹੈਗਾਗਾ, ਉਹਨਾਂ ਨੂੰ ਵੀ ਤੁਸੀਂ ਫੋਲੋ ਕਰੋ ਵੀਰ ਜੀ ਦੋਨਾਂ ਨੂੰ।
ਦੋ ਮਿੰਟ ਰੋਕ ਕੇ ਲਾ ਲਓ ਵੀਰੇ। ਠੀਕ ਹੈ। ਠੀਕ ਹੈ, ਸਾਰੇ ਪਾਸੇ ਆਪਣੇ ਗਾਈਆਂ ਘੁੰਮਦੀਆਂ।
ਸਾਰੇ ਪਾਸੇ ਘੁੰਮਦੀਆਂ। ਬਾਕੀ ਜਿਹੜੇ ਵੀਰੇ ਚੀਜ਼ ਦੇ ਸ਼ੌਂਕੀ ਆ, ਉਹ ਬਟਨ ਜਾਂ ਮੜਾ ਠੁੰਗ ਜੀ ਮਾਰ ਦਿਓ ਬਾਈ ਜੀ, ਤੁਹਾਡੇ ਕੋਲੇ ਆ ਜਾਇਆ ਕਰੂਗੀ। ਤੁਸੀਂ ਘਰੇ ਪਏ ਬੈਠੇ ਇਹਨਾਂ ਦਾ ਪ੍ਰਦਰਸ਼ਨ ਦੇਖੋ। ਵੀਡੀਓ ਲਾ ਲਈ ਵੀਰੇ, ਤੁਹਾਡਾ ਕੱਟਣ ਦਾ ਸਿਸਟਮ ਨਹੀਂ ਬਣਨਾਗਾ, ਸਾਰੀ ਵੀਡੀਓ ਦੇਖੋਗੇ। ਇਹ ਵੀਰੇ ਦੋ ਦੰਦ ਬੱਚਾ ਦੋ ਹੁੰਦੇ ਨੇ, ਚੱਕੀ ਆ, ਦੁੱਧ ਹਜੇ ਥੱਲੇ ਵੀਰੇ ਸਤਾਰਾਂ ਅਠਾਰਾਂ ਹੀ ਆ, ਦੁੱਧ ਪੱਚੀ ਕਿਲੋ ਬੱਚਾ ਦੇਊਗਾ।
ਠੀਕ ਹੈ ਜੀ।
ਆ ਬਾਈ ਜੀ ਗਰਲੈਂਡੋ ਬੱਚਾਗਾ, ਇਹ ਪਰਸੋਂ ਦੀ ਸੂਈ ਆ, ਇਹਦੇ ਥੱਲੇ ਵੀਹ ਦੇ ਲਵੇ ਹੋਏ ਵੀ ਚੌਵੀ ਪੱਚੀ ਦੇ ਜੂਗੀ। ਆਹ ਪਲੂਣ ਬੱਸੀ ਆ ਵੀਰੇ, ਚੌਕ ਦੇ ਚੱਕੇ ਆਗੇ, ਇਹ ਹਜੇ ਦਸ ਦਿਨ ਦੀ ਕੱਚੀ ਆ।
ਠੀਕ ਹੈ ਜੀ।
ਉਦੋਂ ਆਹ ਬੱਚਾ ਆ ਗਿਆ ਵੀਰੇ, ਛੱਬੀ ਕਿਲੋ ਰੈਡੀ ਆ ਗਿਆ, ਮਗਰ ਬੱਸੀ ਆ। ਇਹਦੀ ਬੱਸੀ ਕਟਾਉਣੀ ਆ ਵੀਰੇ, ਵੀਡੀਓ 'ਚ ਵੀ ਬੋਲਦੇ ਆ, ਦਸ ਹਜ਼ਾਰ ਦਾ ਬੱਚਾ ਕੱਟ ਲਾਂਗੇ।
ਸੂਈ ਵੀ ਖੜੀ ਦੇਖੀ ਜਾਂਦੇ ਜੀ ਆਪਾਂ।
ਬਾਈ ਜੀ ਤਾਜੀ ਸੂਈ ਆ ਵੀਰੇ, ਜੇਰ ਇਹਦੀ ਓਕੇ ਹੋ ਗਈ ਆ ਕਰਮ ਵਾਲੀ ਦੀ।
ਠੀਕ ਹੈ ਜੀ।
ਇਹ ਵੀਰੇ ਜਾਣੀ ਦੀ ਅੱਜ ਸਵੇਰ ਸੂਈ ਆ ਤਕਰੀਬਨ ਗਿਆਰਾਂ ਕੁ ਵਜੇ, ਸੱਤ ਅੱਠ ਕਿਲੋ ਵੀਰੇ ਬੌਲੀ ਕਰਤੀ ਆ। ਇਹ ਬੱਚਾ ਵੀਰੇ ਉਦਾਂ ਦਾ ਲੀਲੀ ਫੀਲੀ ਨਹੀਂ ਹੈਗਾ ਵੀਰ ਜੀ। ਇਹ ਬੱਚਾ ਵੀਰੇ ਟੌਪ ਦਾ ਬੱਚਾ ਦਿੱਤਾ ਕਰਮ ਵਾਲੀ ਨੇ। ਇਹ ਵੀਰੇ ਜਾਣੀ ਦੀ ਪੈਂਤੀ ਤੋਂ ਚਾਲੀ ਕਿਲੋ ਦੇ ਵਿੱਚ ਵਾਲਾ ਬੱਚਾ ਹੈਗਾ, ਪਰ ਭਾਅ ਚ ਦੇ ਦਿਆਂਗੇ ਵੀਰੇ। ਵੀਡੀਓ ਦੱਸਦਾ ਵੀਰੇ, ਇੱਕ ਲੱਖ ਤੇ ਚੌਵੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ।
ਭਾਅ ਵੀਰ ਪਤਾ ਕਰਕੇ ਆਵੇ ਵੀਰੇ, ਡੇਢ ਲੱਖ ਦਾ ਬੱਚਾ ਵਿਕਣ ਦਾ, ਪਰ ਨਹੀਂ ਸਾਨੂੰ ਭਾਅ ਚ ਮਿਲਿਆ, ਭਾਅ ਚ ਦੇ ਦਿਆਂਗੇ।
ਠੀਕ ਹੈ।
ਇਹ ਵੀਡੀਓ ਕੱਟ ਲਵੇ ਸਾਡੀ, ਜਮਾ ਨਹੀਂ ਵੀਰੇ ਕਿਸੇ ਗੱਲ ਤੋਂ ਭਾਈ ਦੇਗੀ। ਉਦੋਂ ਅੱਗੇ ਬਾਈ ਜੀ ਆਹ ਬੱਚਾ ਆ ਗਿਆ ਵੀਰੇ, ਵੀਹ ਤੋਂ ਬਾਹਰ ਹੈਗਾ। ਤੇ ਜਿਹੜਾ ਆਹ ਮਾਲ ਆ ਗਿਆ ਵੀਰੇ ਸੱਠ ਹਜ਼ਾਰ, ਪੈਂਹਠ ਹਜ਼ਾਰ, ਸੱਤਰ ਐਂਡ ਸੱਠ, ਪੈਂਹਠ, ਸੱਤਰ ਤੇ ਪੰਜਾਹ ਤੇ ਪਚਵੰਜਾ ਵਾਲੇ ਵੀ ਤਿੰਨ ਸੌ ਦੇ ਹੈਗੇ ਆ।
ਠੀਕ ਹੈ। ਠੀਕ ਹੈ।
ਪੰਜਾਹ ਪਚਵੰਜਾ ਵਾਲੇ ਵੀਹ ਤੋਂ ਬਾਹਰ ਆ ਵੀਰੇ, ਚੌਦਾਂ ਕਿਲੋ ਆ ਗਿਆ ਬਾਈ ਜੀ, ਸਾਹੀਵਾਲ ਥੱਲੇ, ਠੰਡੀ ਸੀਲ ਆ, ਫੈਟ ਬੜੀ ਆ, ਛੇ ਜ਼ੀਰੋ ਆ।
ਠੀਕ ਹੈ।
ਪਲੂਣ ਬੱਚਾ ਆ ਗਿਆ ਵੀਰੇ, ਦੋ ਦੰਦ, ਦੋ ਦੇ ਚੱਕੇ ਆ, ਪੰਦਰਾਂ ਕਿਲੋ ਹੈਗਾ, ਪੰਦਰਾਂ ਕਾਲੀ ਪੰਦਰਾਂ ਕਿਲੋ ਬਾਈ ਜੀ ਹੈਗਾ ਰੈਡੀ ਹੈ ਥੱਲੇ। ਇਹਦੇ ਥੱਲੇ ਬਾਈ ਜੀ ਹੋਊਗਾ ਸਤਾਰਾਂ ਤੋਂ ਅਠਾਰਾਂ।
ਤੇ ਅੱਗੇ ਵੀਰੇ ਐਰ ਸਾਈਡ ਦਾ ਕ੍ਰਾਸ ਆ ਗਿਆ, ਇਹਦੇ ਥੱਲੇ ਸੋਲਾਂ ਹੋਊਗਾ। ਪਲੂਣ ਬੱਸੀ ਵੀਰੇ ਦੋ ਦੰਦ, ਅੱਜ ਸਵੇਰ ਸੂਈ ਆ। ਉਦੋਂ ਅੱਗੇ ਵੀਰੇ ਐਰ ਸਾਈਡ ਚਾਰ ਦੰਦ ਅਠਾਰਾਂ ਕਿਲੋ, ਪਲੂਣ ਬੱਸੀ ਵੀਰੇ ਇਹਦੇ ਥੱਲੇ ਵੀ ਸਤਾਰਾਂ। ਉਹ ਗਰਲੈਂਡੋ ਆ ਗਈ ਬਾਈ ਜੀ ਸਤਾਰਾਂ ਕਿਲੋ। ਸੱਤ ਬੈੜਾਂ ਵੀਰੇ ਹੋਰ ਸੂਈਆਂ ਵੀਆਂ ਨੇ, ਉਹਨਾਂ ਥੱਲੇ ਵੀ ਵੀਰੇ ਕਾਫੀ ਮਾਤਰਾ ਦੁੱਧ ਆ। ਇਹਨਾਂ ਸੱਤ ਬੈੜਾਂ ਨੇ, ਉਹਦੇ ਵਿੱਚੋਂ ਵੀਰੇ ਤਕਰੀਬਨ ਉਹ ਵੱਡਾ ਮਾਲ ਹੀ ਆ ਤੀਹ ਪੈਂਤੀ ਕਿਲੋ ਵਾਲਾ। ਪੱਚੀ ਤਰੀਕ ਤੋਂ ਪਹਿਲਾਂ ਕਿਸੇ ਵੀਰ ਨੇ ਨਹੀਂ ਆਉਣਾ, ਬਾਹਰੋਂ ਭਾਅ ਪਤਾ ਕਰਕੇ ਆਉਣੇ। ਪੰਦਰਾਂ ਤੋਂ ਪੱਚੀ ਹਜ਼ਾਰ ਦਾ ਵੀਰੇ ਫਾਇਦਾ ਕਰਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਬੋਲੀ ਵੀਰੇ ਕਿਸੇ ਕਿਸਮ ਦੀ ਨਹੀਂ ਹੋਊਗੀ। ਜਿਹੜਾ ਮੇਰੇ ਵੀਰ ਨੇ ਕਿਸੇ ਨੇ ਨਗ ਮੰਗ ਲਿਆ, ਉਹਦੀ ਅੱਧਾ ਘੰਟਾ ਵੇਟ ਕਰਾਂਗੇ, ਉੱਪਰ ਦੀ ਕਿਸੇ ਵੀਰ ਨੂੰ ਮੁੱਲ ਨਹੀਂ ਕਰਦੇ। ਐਂਡ ਤੇ ਇੱਕ ਚੀਜ਼ ਵੀਰੇ ਲਾਜ਼ਮੀ ਕਹਿੰਦੇ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਬਾਈ ਜੀ, ਅਸੀਂ ਵਪਾਰ ਕਰਦੇ ਆ, ਸਾਡੇ ਘਰ ਦੀ ਕੋਈ ਵੀ ਬੈੜ ਨਹੀਂ ਹੈਗੀ, ਸਾਰੀ ਚੀਜ਼ ਦਾ ਵੀਰੇ ਵਪਾਰ ਕਰਦੇ ਆ। ਅਸੀਂ ਵੀ ਵਪਾਰੀਆਂ, ਦੁੱਧ ਧੋਤੇ ਨਹੀਂ ਹੈਗੇ। ਤੁਸੀਂ ਵੀਰੇ ਪੈਸੇ ਖਰਚਣੇ ਆ, ਤੁਹਾਡਾ ਬਾਈ ਜੀ ਤਸੱਲੀ ਕਰਨ ਦਾ, ਨਿਰਖ ਪਰਖ ਕਰਨ ਦਾ ਤੁਹਾਡਾ ਹੱਕ ਬਣਦਾਗਾ। ਬਾਅਦ ਚੋਂ ਵੀਰੇ ਸਾਡੇ ਗੇਟੋਂ ਬਾਹਰ ਬਾਗੀ ਇਹ ਚੀਜ਼ ਦਾ ਵੀਰੇ ਕੋਈ ਵੀ ਲਾਂਭਾ ਨਹੀਂ ਹੋਣਾਗਾ। ਇਹ ਵੀਰੇ ਜਾਣੀ ਗੱਲ ਪਹਿਲਾਂ ਤਾਂ ਕਹੀ ਆ ਕਿਉਂਕਿ ਜਿੱਥੋਂ ਵੀਰੇ ਗਾਰੰਟੀਆਂ ਮਿਲਦੀਆਂ ਉੱਥੋਂ ਅੱਧੀ ਮਿਲਦਾ ਹੁੰਦਾ। ਸਾਡੀ ਬਾਈ ਜੀ ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ ਹੋਣੀ, ਕਿਉਂਕਿ ਵੀਰੇ ਕੋਰੀ ਗੱਲ ਦਾ ਸਵਾਲ ਆ ਜਾਂਦਾ। ਵੀਡੀਓ ਦੇਖਣ ਲਈ ਧੰਨਵਾਦ।